ਮੇਰੇ ਕੋਲ ਕ੍ਰੋਸ ਦਾ ਹਾਈਬ੍ਰਿਡ Cycle ਸੀਗਾ।
ਹਾਂ,
ਹਾਈਬ੍ਰਿਡ Cycle ਕਹਿ ਦਿੰਦੇ ਜਿਹਦੇ ਪਤਲੇ ਟਾਇਰ ਹੁੰਦੇ ਨੇ, ਜ਼ਿਆਦਾ ਪਤਲੇ ਨਹੀਂ, ਮੱਧਮ ਪਤਲੇ।
ਠੀਕ ਹੈ। ਹਾਂ,
ਤੇ ਉਹ Cycle ਦੇ ਉੱਤੇ ਹੀ ਮੈਂ ਸਾਰਾ ਇਹ ਫਰੇਮ ਦੁਬਾਰੇ ਤਿਆਰ ਕੀਤਾ ਇਹਦਾ, ਰਿਕਮੈਂਡ ਬਾਈਕ ਦਾ ਜੀ।
ਕਿੰਨਾ ਕੁ ਔਖਾ ਇਹਨੂੰ ਚਲਾਉਣਾ?
ਇਹਨੂੰ ਵੈਸੇ ਤਾਂ ਸੌਖਾ ਹੀ ਹੈ ਜੀ, ਪਰ ਪ੍ਰੈਕਟਿਸ ਚਾਹੀਦੀ ਹੈ। ਤਕਰੀਬਨ ਇੱਕ ਜਾਂ ਦੋ ਦਿਨ ਲਾ ਕੇ ਬੰਦਾ ਰੈਲਾ ਹੋ ਸਕਦਾ ਜੀ ਇਹਦੇ ਵਿੱਚ। ਸਪੀਡ ਵੀ ਬਹੁਤ ਹੈ ਇਹਦੇ ਇਹਦੇ ਵਿੱਚ ਗੇਅਰ ਲੱਗੇ ਹੋਣ ਕਰਕੇ।
ਹੂੰ
ਇੱਕ ਤਾਂ ਚੜ੍ਹਾਈ 'ਤੇ ਸੌਖਾ ਚੜ੍ਹ ਜਾਂਦਾ, ਅਤੇ ਜੇ ਭਜਾਉਣਾ ਹੋਵੇ ਤਾਂ ਉਹ ਵੀ ਬਹੁਤ ਸਪੀਡ ਫੜ ਲੈਂਦਾ ਤਕਰੀਬਨ।
ਹਾਂ, ਇਹ ਸੌਖਾ ਚੜ੍ਹ ਜਾਂਦਾ ਚੜ੍ਹਾਈ ਤੇ? ਮੈਨੂੰ ਤਾਂ ਲੱਗਦਾ ਔਖਾ ਚੜ੍ਹਦਾ ਹੋਊਗਾ ਯਾਰ।
ਨਹੀਂ ਨਹੀਂ, ਗੇਅਰ ਗੇਅਰਾਂ ਕਰਕੇ ਚੜ੍ਹ ਜਾਂਦਾ ਜੀ। ਜੀ ਹਾਂ, ਹਾਂਜੀ Cycle,
ਦੋ ਮਹੀਨੇ ਤਿਆਰ ਕਰ ਲਿਆ ਇਹ ਸਾਰਾ A to Z ਆਪ ਹੀ, ਸਾਰਾ ਇੱਕ ਇੱਕ ਫਰੇਮ, ਸਾਰਾ ਕੁਝ, ਐਕਸਲ ਜਾਂ ਉਹ ਜਿਹੜਾ ਮੂਹਰੇ ਲੋਹਾ ਲੱਗਿਆ, ਸਾਰਾ ਆਪ ਹੀ ਤਿਆਰ।
ਹਾਂਜੀ, ਸਾਰਾ ਤਕਰੀਬਨ ਆਪ ਹੀ ਤਿਆਰ ਕੀਤਾ ਹੋਇਆ।
ਆ ਜਿਹੜੀਆਂ ਲਾਈਆਂ ਹੋਈਆਂ ਨਾਲ ਐਕਸਟਰਾ ਇਹ ਸਮਾਨ ਦੇ ਲਈ, ਇੱਕ ਇਹ ਵੀ ਹੈ, ਤੇ ਇਹ ਕਾਹਦੇ ਵਾਸਤੇ ਆ?
ਹਾਂਜੀ,
ਆਹ ਪਿਆ ਇੱਕ ਇੱਕ ਤਰਪਾਲ ਪਈ ਹੈ, ਇਹ ਕਾਹਦੇ ਵਾਸਤੇ ਆ? ਕੀ ਕੀ ਜਿਹੜਾ ਸਮਾਨ ਪੂਰਾ ਇਹ ਕਿਸ ਕਿਸ ਪਰਪਸ ਨੂੰ ਰੱਖਿਆ ਹੋਇਆ?
ਇਹਦੇ 'ਚ ਆਪਾਂ ਜਦੋਂ ਸਮਾਨ ਰੱਖ ਕੇ ਇਹਨੂੰ ਬੰਦ ਕਰ ਦਿੰਦੇ ਹਾਂ ਤਾਂ ਤਕਰੀਬਨ ਵਾਟਰਪਰੂਫ ਹੋ ਜਾਂਦਾ ਜੀ ਇਹ। ਮੁੜ ਕੇ ਤਰਪਾਲ ਪਾਉਣ ਦੀ ਲੋੜ ਨਹੀਂ ਪੈਂਦੀ।
ਅੱਛਾ,
ਜਿਵੇਂ ਆਪਾਂ ਸਫ਼ਰ ਕਰ ਰਹੇ ਹਾਂ ਅਤੇ ਮੀਂਹ ਲੱਗ ਗਿਆ, ਫਿਰ ਆਪਾਂ ਨੂੰ ਤਰਪਾਲ ਪਾਉਣ ਦੀ ਲੋੜ ਨਹੀਂ।
ਹਾਂ
ਇਹਦੇ 'ਚ ਆਪਣਾ ਜਿਹੜਾ ਸਮਾਨ ਆ ਉਹ ਸੇਫ ਰਹਿੰਦਾ ਜੀ। ਆਹ ਯੋਗਾ ਮੈਟ ਹੈ ਜੀ। ਜਦੋਂ ਆਪਾਂ ਸਫ਼ਰ 'ਤੇ ਸੀਗੇ, ਕਿਤੇ ਬੈਠ ਕੇ ਚਾਹ ਬਣਾਉਣੀ ਆ, ਬੈਠਣਾ, ਜਾਂ ਰਾਤ ਨੂੰ ਕਿਤੇ ਤੰਬੂ ਲਾਉਣਾ, ਤਾਂ ਉਹਦੇ ਵਿੱਚ ਇਹ ਥੱਲੇ ਵਿਛਾਉਣ ਨੂੰ ਕੰਮ ਆਉਂਦਾ ਜੀ।
ਹਾਂ
ਇਹ ਆ ਜੀ, ਮੈਂ ਸੋਚਿਆ ਸੀਗਾ ਜਿੱਦਾਂ ਛੋਟੇ ਸਫ਼ਰ ਕਰਨੇ ਹੁੰਦੇ ਆ ਅਸੀਂ, ਜਿਵੇਂ ਫਰਜ਼ ਕਰੋ ਮੈਂ ਜੈਪੁਰ ਜਾਣਾ ਘੁੰਮਣ, ਅਤੇ ਉੱਥੇ ਇਹਨੂੰ ਮੈਂ ਫੋਲਡ ਕਰਕੇ ਲੈ ਕੇ ਜਾ ਸਕਦਾ।
ਹਾਂ, ਹੂੰ
ਇਹ ਕਬਜ਼ਾ ਵੈਲਡ ਕੀਤਾ ਹੋਇਆ ਮੈਂ, ਇੱਧਰ ਨਟ ਬੋਲਟ ਕੀਤਾ ਹੋਇਆ ਇਹਨੂੰ।
ਹੂੰ
ਨਟ ਢਿੱਲਾ ਕਰਕੇ ਇੱਕ ਤਾਂ ਇਸ ਪਾਸੇ ਨੂੰ ਫੋਲਡ ਹੋ ਜਾਂਦੀ ਆ, ਇੱਕ ਆ ਇੱਥੋਂ ਨਟ ਖੋਲ੍ਹ ਕੇ ਆ ਇਹਦਾ ਹੈਂਡਲ ਵੀ ਫੋਲਡ ਹੋ ਜਾਂਦਾ ਅਤੇ ਸੀਟ ਵੀ ਜਮਾਂ ਥੱਲੇ ਚਲੇ ਜਾਂਦੀ ਹੈ ਇਹਦੀ।
ਹੂੰ
ਤਾਂ
ਲਓ ਕਰਕੇ ਦਿਖਾ ਦਿਓ ਫਿਰ ਇੱਕ ਵਾਰ ਮਾੜਾ ਜਿਹਾ। ਤੇ ਨਾਲ ਇਹ ਲਗਾਏ ਹੋਏ ਆ ਪੂਰੇ ਹੈ ਲੁੱਕ ਦੇਣ ਨੂੰ।
ਲਓ ਜੀ, ਹਾਂਜੀ, ਇੱਦਾਂ ਫੋਲਡ ਹੋ ਜਾਂਦਾ। ਇਹ ਵੀ ਫੋਲਡ ਹੋ ਕੇ ਹੋਰ ਛੋਟਾ ਹੋ ਸਕਦਾ ਜੀ, ਪਰ ਹਾਲੇ ਇੰਨਾ ਕੁ।
ਲਓ ਜੀ। ਅੱਛਾ,
ਅਤੇ ਇਹਦਾ ਇੱਕ ਹੋਰ ਫਾਇਦਾ ਕਿ ਲਾਈਟ weight ਆ ਇਹ,
ਹਾਂ।
ਇਹਨੂੰ ਕੈਰੀ ਕਰਨਾ ਸੌਖਾ ਜੀ।
ਨਹੀਂ, ਇਹ ਕਿਵੇਂ ਬਾਈ, ਇਹ ਕੀ ਹੈ, ਕਿ ਕਿੱਥੋਂ ਆਈਡੀਆ ਆਇਆ, ਕਿਵੇਂ ਤਿਆਰ ਕੀਤਾ? ਸਾਰਾ ਆਪੇ ਤਿਆਰ ਕੀਤਾ ਇਹ?
ਸਾਰਾ ਹਾਂਜੀ ਆਪ ਹੀ ਤਿਆਰ ਕੀਤਾ। ਪਹਿਲਾਂ ਜਿਵੇਂ ਅਸੀਂ ਤਿੰਨ ਟਾਇਰਾਂ ਵਾਲੇ Cycle ਤਿਆਰ ਕੀਤੇ ਸੀ, ਉਹਨੂੰ ਰਿਕੰਬੈਂਟ ਟਰਾਈਕ ਕਹਿੰਦੇ ਸੀ, ਇਹਨੂੰ ਰਿਕੰਬੈਂਟ ਬਾਈਕ ਕਹਿੰਦੇ ਆ।
ਹਾਂ, ਹੂੰ, ਅੱਛਾ,
ਦੋ ਟਾਇਰਾਂ ਕਰਕੇ ਬਾਈਕ ਅਤੇ ਤਿੰਨ ਟਾਇਰਾਂ ਕਰਕੇ ਟਰਾਈਕ ਕਹਿੰਦੇ ਸੀ ਉਹਨੂੰ।
ਹਾਂ
ਅਤੇ ਉਹਦੇ 'ਚ ਕੁਛ ਕਮੀਆਂ ਸੀ ਜਿਹੜੀਆਂ ਕਿ ਅਸੀਂ ਸਫ਼ਰ ਦੇ ਦੌਰਾਨ ਮਹਿਸੂਸ ਕੀਤੀਆਂ।
ਹਾਂ
ਤੋ ਉਦੋਂ ਮੈਨੂੰ ਲੱਗਿਆ ਸੀ ਮੈਂ ਘਰੇ ਜਾ ਕੇ ਜਿਹੜੀਆਂ ਕਮੀਆਂ ਮੈਨੂੰ ਲੱਗੀਆਂ ਨੇ ਸਫ਼ਰ 'ਤੇ, ਕਿ ਉਹਨਾਂ ਨੂੰ ਕੱਢ ਕੇ ਇੱਕ ਨਵਾਂ Cycle ਤਿਆਰ ਕਰੂੰਗਾ ਅਤੇ ਜਿਹੜਾ ਕਿ ਦੋ ਟਾਇਰਾਂ ਵਾਲਾ ਹੋਵੇਗਾ।
ਹਾਂ, ਅੱਛਾ,
ਅਤੇ ਉਹ ਤੋਂ ਬਾਅਦ ਹੀ ਮੈਂ ਆ ਕੇ ਘਰੇ ਰੈਸਟ ਕਰਕੇ ਫਿਰ Cycle ਤਿਆਰ ਕਰਨਾ ਸ਼ੁਰੂ ਕੀਤਾ ਇਹ, ਅਤੇ ਤਕਰੀਬਨ ਦੋ ਮਹੀਨਿਆਂ ਦੇ ਵਿੱਚ ਇਹ ਤਿਆਰ ਕਰ ਲਿਆ ਸੀ।
ਹਾਂ।
ਕੰਮ ਇਹ 'ਤੇ ਹੌਲੀ ਹੌਲੀ ਕੀਤਾ ਸੀ।
ਅੱਛਾ, ਇਹ ਦੋ ਮਹੀਨੇ ਤਿਆਰ ਕਰ ਲਿਆ।
ਹਾਂਜੀ ਹਾਂ, ਹਾਂਜੀ Cycle,
ਇਹ ਸਾਰਾ A to Z ਆਪ ਹੀ, ਸਾਰਾ ਇੱਕ ਇੱਕ ਫਰੇਮ, ਸਾਰਾ ਕੁਝ, ਐਕਸਲ ਜਾਂ ਉਹ ਜਿਹੜਾ ਮੂਹਰੇ ਲੋਹਾ ਲੱਗਿਆ, ਸਾਰਾ ਆਪ ਹੀ ਤਿਆਰ?
ਹਾਂਜੀ, ਸਾਰਾ ਤਕਰੀਬਨ ਆਪ ਹੀ ਤਿਆਰ ਕੀਤਾ ਹੋਇਆ।
ਹਾਂ
ਇਹ ਮੇਰੇ ਕੋਲ ਕ੍ਰੋਸ ਦਾ ਹਾਈਬ੍ਰਿਡ Cycle ਸੀਗਾ।
ਹਾਂ,
ਹਾਈਬ੍ਰਿਡ Cycle ਕਹਿ ਦਿੰਦੇ ਜਿਹਦੇ ਪਤਲੇ ਟਾਇਰ ਹੁੰਦੇ ਨੇ, ਜ਼ਿਆਦਾ ਪਤਲੇ ਨਹੀਂ, ਮੱਧਮ ਪਤਲੇ।
ਠੀਕ ਹੈ। ਹਾਂ,
ਅਤੇ ਉਹ Cycle ਦੇ ਉੱਤੇ ਹੀ ਮੈਂ ਸਾਰਾ ਇਹ ਫਰੇਮ ਦੁਬਾਰੇ ਤਿਆਰ ਕੀਤਾ ਇਹਦਾ, ਰਿਕਮੈਂਡ ਬਾਈਕ ਦਾ ਜੀ। ਜੀ
ਤੇ ਇਹ ਜਿਹੜਾ ਬਾਈ ਹੁਣ ਮੈਂ ਤਾਂ ਚਲਾ ਕੇ ਦੇਖਿਆ ਸੀ, ਮੇਰੇ ਤੋਂ ਤਾਂ ਨਹੀਂ ਚੱਲਿਆ ਬਾਈ, ਸਿੱਧੀ ਜੀ ਜਿਹੜੀ ਗੱਲ ਹੈ।
ਹਾਂਜੀ,
ਇਹ ਉੱਤੇ ਹੋਣ ਕਰਕੇ ਬੈਲੈਂਸ ਨਹੀਂ ਬਣ ਪਾ ਰਿਹਾ, ਹੈ ਨਾ?
ਪੈਡਲ, ਹਾਂਜੀ, ਉੱਤੇ ਆਉਣ ਕਰਕੇ ਨਹੀਂ ਬਣਦਾ। ਹਾਂਜੀ ਹਾਂਜੀ, ਪਹਿਲਾਂ ਪਹਿਲਾਂ ਨਹੀਂ ਬਣਦਾ।
ਤੇ ਇਹ ਫਿਰ ਕਿੰਨਾ ਕੁ ਔਖਾ ਇਹਨੂੰ ਚਲਾਉਣਾ?
ਇਹਨੂੰ। ਵੈਸੇ ਤਾਂ ਸੌਖਾ ਹੀ ਹੈ ਜੀ, ਪਰ ਪ੍ਰੈਕਟਿਸ ਚਾਹੀਦੀ ਹੈ। ਤਕਰੀਬਨ ਇੱਕ ਜਾਂ ਦੋ ਦਿਨ ਲਾ ਕੇ ਬੰਦਾ ਰੈਲਾ ਹੋ ਸਕਦਾ ਜੀ ਇਹਦੇ ਵਿੱਚ।
ਅੱਛਾ।
ਹਾਂਜੀ ਹਾਂਜੀ, ਬਹੁਤ ਰੈਲਾ ਚੱਲਦਾ ਅਤੇ ਸਪੀਡ ਵੀ ਬਹੁਤ ਹੈ ਇਹਦੇ ਇਹਦੇ ਵਿੱਚ ਗੇਅਰ ਲੱਗੇ ਹੋਣ ਕਰਕੇ।
ਹਾਂ ਹੂੰ
ਇੱਕ ਤਾਂ ਚੜ੍ਹਾਈ 'ਤੇ ਸੌਖਾ ਚੜ੍ਹ ਜਾਂਦਾ, ਅਤੇ ਜੇ ਭਜਾਉਣਾ ਹੋਵੇ ਤਾਂ ਉਹ ਵੀ ਬਹੁਤ ਸਪੀਡ ਫੜ ਲੈਂਦਾ ਤਕਰੀਬਨ।
ਹਾਂ, ਇਹ ਸੌਖਾ ਚੜ੍ਹ ਜਾਂਦਾ ਚੜ੍ਹਾਈ ਤੇ? ਮੈਨੂੰ ਤਾਂ ਲੱਗਦਾ ਔਖਾ ਚੜ੍ਹਦਾ ਹੋਊਗਾ ਯਾਰ।
ਨਹੀਂ ਨਹੀਂ, ਗੇਅਰ ਗੇਅਰਾਂ ਕਰਕੇ ਚੜ੍ਹ ਜਾਂਦਾ ਜੀ। ਜੇ ਸਿੰਗਲ ਸਪੀਡ ਹੋਵੇ ਫਿਰ ਔਖਾ ਚੜ੍ਹਦਾ ਜੀ।
ਅੱਛਾ ਅੱਛਾ, ਇਹ ਕਿੱਥੇ ਕਿੱਥੇ ਜਾਏ ਤੁਸੀਂ ਇਹਦੇ ਤੇ ਹੁਣ?
ਇਹ ਤਾਂ ਹਾਲੇ ਤਿਆਰ ਹੀ ਕੀਤਾ ਜੀ। ਹਾਲੇ ਮੈਂ ਪਹਿਲਾ ਰੂਟ ਇਹਦਾ ਅਨੰਦਪੁਰ ਸਾਹਿਬ ਹੀ ਜਾ ਕੇ ਆਇਆ ਸੀ, ਅਤੇ ਉਹ ਮੈਂ ਕਵਰ ਕੀਤਾ ਸੀ।
ਅੱਛਾ।
ਉਹ ਸਿੰਗਲ ਸਪੀਡ 'ਤੇ ਸੀ ਉਦੋਂ, ਗੇਅਰ ਨਹੀਂ ਲੱਗੇ ਹੋਏ ਸੀ।
ਹੂੰ।
ਤਕਰੀਬਨ ਚਾਰ ਸਵਾ ਚਾਰ ਘੰਟੇ ਦੇ ਵਿੱਚ ਆਉਣਾ ਜਾਣਾ ਹੋ ਗਿਆ ਸੀ।
ਕਿੰਨੇ ਕਿਲੋਮੀਟਰ ਪੈਂਦਾ ਇੱਥੋਂ?
ਇੱਥੋਂ ਪੈਂਤੀ ਕਿਲੋਮੀਟਰ ਆ ਜੀ, ਪੈਂਤੀ ਪੈਂਤੀ ਸੱਤਰ ਕਿਲੋਮੀਟਰ ਆਉਣਾ ਜਾਣਾ ਜੀ, ਤਕਰੀਬਨ ਚਾਰ ਸਵਾ ਚਾਰ ਘੰਟੇ ਦੇ ਵਿੱਚ।
ਉੱਥੇ ਰੁਕੇ ਵੀ ਸੀ ਫਿਰ?
ਹਾਂਜੀ, ਮੱਥਾ ਟੇਕ ਕੇ ਛੇਤੀ ਛੇਤੀ ਮੈਂ ਫਿਰ ਦੁਬਾਰੇ ਮੁੜ ਆਇਆ ਸੀ, ਕਿਉਂਕਿ ਮੈਨੂੰ ਟਾਈਮ ਨੋਟ ਕਰਨਾ ਸੀ ਕਿ ਕਿੰਨੇ ਕੁ ਟਾਈਮ 'ਚ ਮੈਂ ਮੁੜ ਆਉਣਾ।
ਸਵਾ। ਅੱਛਾ, ਵੈਰੀ ਗੁੱਡ।
ਹਾਂਜੀ ਹਾਂਜੀ
ਤੇ ਬਾਈ ਗੁਰਿੰਦਰ ਸਿੰਘ Thali ਪਿੰਡ ਤੋਂ ਅਨੰਦਪੁਰ ਸਾਹਿਬ ਦੀ ਯਾਤਰਾ ਵੀ ਗੱਡੀ ਕਰਿਆ ਜੀ, ਸੰਗਤ ਵੀ ਲੈ ਕੇ ਗਏ, ਟ੍ਰੇਲਰ ਪਿੱਛੇ ਪਾਇਆ ਹੋਇਆ ਬਾਈ, ਇਹਦੇ ਤੇ ਬੈਠ ਸਕਦਾ ਕੋਈ?
ਹਾਂਜੀ। <laughs> ਨਹੀਂ, ਇਹਦੀ ਜਿਹੜੀ weight capacity ਆ ਉਹ ਘੱਟ ਹੈ ਜੀ, ਅਤੇ ਇਹ ਤਾਂ ਹੀ ਟ੍ਰੇਲਰ ਪਾਇਆ ਕਿ ਜਿਹੜਾ ਆਪਣਾ ਲਗੇਜ ਆ ਉਹ ਡਿਸਟਰੀਬਿਊਟ ਹੋ ਜੇ।
ਹਾਂ। ਹੂੰ।
ਜਿਵੇਂ ਹੁਣ ਸਾਰਾ ਸਾਰਾ ਲਗੇਜ ਆਪਾਂ ਇਸ Cycle 'ਤੇ ਨਹੀਂ ਰੱਖਣਾ, ਉਹ ਇਹਦੇ 'ਤੇ ਟ੍ਰੇਲਰ 'ਤੇ ਆਪਾਂ ਟਰਾਂਸਫਰ ਕਰ ਦਾਂਗੇ, ਅਤੇ ਵੈਸੇ ਵੀ ਦੇਖਣ ਨੂੰ ਵੀ ਸੋਹਣਾ ਲੱਗਦਾ।
ਠੀਕ ਹੈ, ਠੀਕ ਹੈ, ਸੋਹਣਾ ਲੱਗਦਾ।
ਹਾਂਜੀ
ਤੇ ਆਹ ਜਿਹੜੀਆਂ ਲਾਈਆਂ ਹੋਈਆਂ ਨਾਲ ਐਕਸਟਰਾ ਇਹ ਸਮਾਨ ਦੇ ਲਈ, ਇੱਕ ਇਹ ਵੀ ਹੈ, ਤੇ ਇਹ ਕਾਹਦੇ ਵਾਸਤੇ ਆ?
ਹਾਂਜੀ।
ਆਹ ਪਿਆ ਇੱਕ ਇੱਕ ਤਰਪਾਲ ਪਈ ਹੈ, ਇਹ ਕਾਹਦੇ ਵਾਸਤੇ ਆ? ਕੀ ਕੀ ਜਿਹੜਾ ਸਮਾਨ ਪੂਰਾ ਇਹ ਕਿਸ ਕਿਸ ਪਰਪਸ ਨੂੰ ਰੱਖਿਆ ਹੋਇਆ?
ਇਹ ਜਿਹੜੇ ਆ ਇੱਕ ਟੌਪ ਬਾਕਸ ਲਾਇਆ ਹੋਇਆ ਅਤੇ ਆ ਦੋ ਸਾਈਡ ਬਾਕਸ ਲਾਏ ਹੋਏ ਆ।
ਹਾਂ,
ਇਹ ਮੇਰੇ ਪੁਰਾਣੇ Cycle ਦੇ ਜਿਹੜੇ ਉਹ ਰਿਕਮੈਂਡ ਟਰਾਈਕ ਸੀਗੀ ਸਫ਼ਰ ਵਾਲੀ, ਉਹਦੀ ਮੈਂ ਕੱਢ ਕੇ ਇੱਥੇ ਲਾਤੇ।
ਠੀਕ ਹੈ।
ਇਹਦੇ 'ਚ ਆਪਾਂ ਜਦੋਂ ਸਮਾਨ ਰੱਖ ਕੇ ਇਹਨੂੰ ਬੰਦ ਕਰ ਦਿੰਦੇ ਹਾਂ ਤਾਂ ਤਕਰੀਬਨ ਵਾਟਰਪਰੂਫ ਹੋ ਜਾਂਦਾ ਜੀ ਇਹ। ਮੁੜ ਕੇ ਤਰਪਾਲ ਪਾਉਣ ਦੀ ਲੋੜ ਨਹੀਂ ਪੈਂਦੀ।
ਅੱਛਾ।
ਜਿਵੇਂ ਆਪਾਂ ਸਫ਼ਰ ਕਰ ਰਹੇ ਹਾਂ ਅਤੇ ਮੀਂਹ ਲੱਗ ਗਿਆ, ਫਿਰ ਆਪਾਂ ਨੂੰ ਤਰਪਾਲ ਪਾਉਣ ਦੀ ਲੋੜ ਨਹੀਂ।
ਹਾਂ
ਇਹਦੇ 'ਚ ਆਪਣਾ ਜਿਹੜਾ ਸਮਾਨ ਆ ਉਹ ਸੇਫ ਰਹਿੰਦਾ ਜੀ। ਅਤੇ ਆਹ ਯੋਗਾ ਮੈਟ ਆ ਜੀ। ਜਦੋਂ ਆਪਾਂ ਸਫ਼ਰ 'ਤੇ ਸੀਗੇ, ਕਿਤੇ ਬੈਠ ਕੇ ਚਾਹ ਬਣਾਉਣੀ ਆ, ਬੈਠਣਾ, ਜਾਂ ਰਾਤ ਨੂੰ ਕਿਤੇ ਤੰਬੂ ਲਾਉਣਾ, ਤਾਂ ਉਹਦੇ ਵਿੱਚ ਇਹ ਥੱਲੇ ਵਿਛਾਉਣ ਨੂੰ ਕੰਮ ਆਉਂਦਾ ਜੀ।
ਹਾਂ, ਠੀਕ ਹੈ।
ਅਤੇ ਇਹ ਤਰਪਾਲ ਵੀ ਇਸੇ ਕੰਮ ਆਉਂਦੀ ਹੈ ਜੀ। ਥੋੜ੍ਹਾ ਰਫ ਯੂਜ਼ ਵਾਸਤੇ ਰੱਖੀ ਹੋਈ ਸੀ ਅਸੀਂ।
ਅੱਛਾ, ਤੇ ਇੱਕ ਆਹ ਮੀਟਰ ਲੱਗਿਆ ਹੋਇਆ, ਆਹ ਮੀਟਰ ਦਿਖਾਇਓ।
ਹਾਂਜੀ, ਇਹ ਹਾਂਜੀ ਸਪੀਡ ਮੀਟਰ ਹੈ ਜੀ ਇਹ।
ਅੱਛਾ, ਇਹ ਸਪੀਡ ਮੀਟਰ ਹੈ ਇਹ।
ਹਾਂਜੀ, ਮਤਲਬ ਕਿੰਨੀ ਸਪੀਡ 'ਤੇ ਚੱਲਦਾ ਇਹ।
ਠੀਕ ਹੈ।
ਇਹ ਜਦੋਂ ਚੱਲਿਆ ਉਦੋਂ ਔਨ ਹੁੰਦਾ ਜੀ, ਜਦੋਂ ਚੱਕ ਚੱਕਾ, ਹਾਂਜੀ, ਚੱਕਾ ਘੁੰਮਦਾ ਜਦੋਂ।
ਅੱਛਾ, ਜਦੋਂ ਚੱਲੇਗਾ ਉਦੋਂ ਔਨ ਹੋ ਜਾਏਗਾ ਇਹ ਅੱਗੇ। ਠੀਕ ਹੈ।
ਹਾਂਜੀ,
ਤੇ ਇਹ ਬਿਲਕੁਲ ਅੱਗੇ ਇੱਕ ਆਹ ਟੋਰਚ ਵੀ ਲਗਾਈ ਹੋਈ ਹੈ,
ਹਾਂਜੀ, ਇਹ ਟਾਰਚ ਲਾਈ ਹੋਈ ਆ ਰਾਤ ਵਾਸਤੇ। ਵੈਸੇ ਤਾਂ ਸਫ਼ਰ ਘੱਟ ਕਰਦੇ ਆ ਰਾਤ ਨੂੰ, ਪਰ ਜੇ ਕਰਨਾ ਹੋਵੇ ਤਾਂ ਐਮਰਜੈਂਸੀ ਵਾਸਤੇ ਹੈਗੀ ਆ।
ਠੀਕ ਹੈ।
ਤੇ ਤਿੰਨ ਇਹਦੇ ਵਿੱਚ ਬੋਟਲ ਹੋਲਡਰ ਲਾਏ ਹੋਏ ਨੇ, ਇੱਕ ਤਾਂ ਮੂਹਰੇ ਲੱਗਿਆ ਹੋਇਆ ਤੇ ਇੱਕ ਇਹ ਸਾਈਡ ਲੱਗਿਆ ਹੋਇਆ ਦੇਖੋ ਜੀ ਸੀਟ ਦੇ ਥੱਲੇ, ਤੇ ਇੱਕ ਉਸ ਪਾਸੇ ਲੱਗਿਆ ਹੋਇਆ, ਤੇ ਇੱਕ ਆਹ ਫਰੇਮ ਬੈਗ ਵੀ, ਇਹ ਵੀ ਆਪ ਹੀ ਬਣਵਾ ਬਣਵਾਇਆ ਸੀ ਇਹ ਇੱਥੋਂ ਹੀ ਲਾਗੇ ਪਿੰਡ ਤੋਂ।
ਹਾਂ, ਇੱਕ ਇਹ ਲੱਗਿਆ, ਹਾਂਜੀ, ਇੱਕ ਪਰਲੀ ਸਾਈਡ ਲੱਗਿਆ ਹੋਇਆ। ਅੱਛਾ, ਹਾਂ,
ਤੇ ਇਹਦੇ ਵਿੱਚ ਵੀ ਆਪਾਂ ਮਾੜਾ ਮੋਟਾ ਅਸੀਂ ਕੱਪੜੇ ਵਗੈਰਾ ਜਾਂ ਟੂਲ ਵਗੈਰਾ ਰੱਖ ਸਕਦੇ ਹਾਂ ਜੀ।
ਉਹ ਅੱਛਾ।
ਹਾਂਜੀ ਹਾਂਜੀ
ਤੇ ਇੰਨੇ ਗੁਰਿੰਦਰ ਗੁਰਵਿੰਦਰ ਇੰਨੇ ਮਤਲਬ ਕਿ ਆਪਾਂ ਨੇ Cycle ਤਿਆਰ ਕੀਤੇ ਹੁਣ ਤੱਕ, ਕਿਸੇ ਕੰਪਨੀ ਨੇ ਤੁਹਾਡੇ ਨਾਲ, ਐਟਲਸ ਹੈ, ਫਾਇਰਫੋਕਸ ਹੈ, ਹੀਰੋ ਹੈ, ਏਵਨ ਹੈ, ਇਹਨਾਂ ਨੇ ਤੁਹਾਡੇ ਨਾਲ ਸੰਪਰਕ ਕੀਤਾ ਕਿਸੇ ਨੇ?
ਹਾਂਜੀ। ਨਹੀਂ, ਉਹ ਕਰ ਸਕਦੇ ਨੇ, ਐਕਚੁਅਲੀ ਇਹਨਾਂ ਦੀ ਡਿਮਾਂਡ ਨਹੀਂ ਹੈਗੀ ਸਾਈਕਲਾਂ ਦੀ।
ਅੱਛਾ।
ਮਤਲਬ ਜੇ ਕਿਸੇ ਨੂੰ ਸ਼ੌਂਕ ਹੋਵੇ ਤਾਂ ਉਹ ਜਾਂ ਤਾਂ ਬਾਹਰੋਂ ਮੰਗਵਾਊਗਾ ਜਾਂ ਆਪਣਾ ਬਣਾਊਗਾ।
ਹੂੰ।
ਹੁਣ ਇੱਕ Cycle ਵਾਸਤੇ ਕੰਪਨੀ ਆਪਦਾ ਜਿਹੜਾ ਟਾਈਮ ਇਨਵੈਸਟ ਨਹੀਂ ਕਰ ਸਕਦੀ ਜੀ।
ਜੇ ਕੋਈ ਉੱਧਰੋਂ ਕਵੇ ਵੀ ਗਿੰਦੇ ਬਾਈ ਯਾਰ ਇੱਕ ਮੇਰੇ ਲਈ ਤਿਆਰ ਕਰੀ, ਬੜਾ ਮੈਨੂੰ ਪਸੰਦ ਆਇਆ, ਤਾਂ ਕਰ ਦੋਗੇ ਤਿਆਰ ਤੁਸੀਂ?
ਹੋ ਸਕਦਾ ਜੀ, ਸਗੋਂ ਇਹ 'ਚ ਹੋਰ ਬਿਹਤਰੀਆਂ ਹੋ ਸਕਦੀਆਂ ਨੇ, ਜਿਵੇਂ ਦੋ ਤਿੰਨ ਕਮੀਆਂ ਇਹਦੇ ਵਿੱਚ ਹਾਲੇ ਵੀ ਹੈਗੀਆਂ ਨੇ, ਪਰ ਜਦੋਂ ਅਸੀਂ ਅਗਲਾ ਵਰਜਨ ਬਣਾਵਾਂਗੇ ਇਹਦਾ ਤਾਂ ਉਹਦੇ ਵਿੱਚ ਉਹ ਨਿਕਲ ਜਾਣਗੀਆਂ।
ਹਾਂ। ਹੂੰ। ਕਮੀਆਂ ਕਿਹੜੀਆਂ ਕਿਹੜੀਆਂ ਹੁਣ ਅਜੇ?
ਇੱਕ ਤਾਂ ਇਹਦੀ ਸੀਟ ਦੀ ਜਿਹੜੀ ਸ਼ੇਪ ਆ ਉਹ ਕਰਵ ਆ, ਦੇਖੋ ਇਹ ਜੇ ਸਟ੍ਰੇਟ ਹੋਵੇ ਤਾਂ ਪਿੱਠ ਸਿੱਧੀ ਰਹਿੰਦੀ ਹੈ ਜੀ।
ਹਾਂ।
ਹੁਣ ਇਹਦੇ 'ਚ ਥੋੜ੍ਹੀ ਜਿਹੀ ਬੈਂਡ ਹੋ ਜਾਂਦੀ ਆ, ਛੋਟੇ ਸਫ਼ਰ 'ਤੇ ਨਹੀਂ ਪਤਾ ਲੱਗਦਾ, ਪਰ ਜਦੋਂ ਲੰਬਾ ਸਫ਼ਰ ਕਰਾਂਗੇ ਆਪਾਂ, ਡੇਲੀ ਡੇਲੀ ਚਲਾਵਾਂਗੇ ਤਾਂ ਪਿੱਠ 'ਚ ਦਿੱਕਤ ਆ ਸਕਦੀ ਹੈ ਇੱਦਾਂ ਕਰਵ ਹੋਣ ਕਰਕੇ।
ਅੱਛਾ। ਹੂੰ। ਅੱਛਾ, ਇਹ ਸੀਟ ਕਾਹਦੀ ਬਣਾਈ ਹੋਈ ਹੈ, ਕਾਹਦੀ ਸੀਟ ਹੈ?
ਹਾਂਜੀ। ਇਹ ਸੀਟ ਦੇ ਪਿੱਛੇ ਇੱਕ ਤਾਂ ਲੋਹੇ ਦੀ ਸ਼ੀਟ ਲਾਈ ਹੋਈ ਆ, ਅਤੇ ਉੱਤੇ ਜਿਹੜੀ ਪਲਾਈ ਹੁੰਦੀ ਉਹ ਲਾਈ ਹੋਈ ਆ, ਅਤੇ ਉੱਤੇ ਜਿਹੜੀ ਸਿੰਪਲ ਆਮ ਗੱਦੀ ਬਣਦੀ ਆ, ਗੱਦੀ ਵਾਲੇ ਤੋਂ ਮੈਂ ਗੱਦੀ ਬਣਾਈ ਸੀ।
ਹੂੰ। ਹੂੰ। ਤੇ ਇਹ Ginda Thali ਆ ਜਿਹੜਾ ਨੌਜਵਾਨ, ਇਹ ਇਹੀ ਨਹੀਂ ਮਲਟੀ ਟੈਲੈਂਟਡ ਬੰਦਾ ਏ। ਇਹ ਪੱਗਾਂ ਵੀ ਬੰਨ੍ਹਦਾ ਜੀ, ਜਿਵੇਂ ਫਿਲਮਾਂ ਦੇ ਵਿੱਚ ਜਿੰਮੀ ਸ਼ੇਰਗਿੱਲ ਦੀ ਫਿ ਪਿੱਛੇ ਫਿਲਮ ਸੀ, ਉੱਥੇ ਪੱਗਾਂ ਬੰਨ੍ਹ ਕੇ ਆਏ ਆ।
ਹਾਂਜੀ,
ਸਾਡਾ ਵੀਰ ਘਨੌਲੀ ਤੋਂ ਹਰਪ੍ਰੀਤ ਹੈ, ਹੈ ਨਾ, ਹਰਪ੍ਰੀਤ ਸਿੰਘ, ਹਾਂ, ਉਹ ਵੀ ਨਾਲ ਗਏ, ਮਤਲਬ ਕਿ ਕੰਮ ਕਰਦੇ ਦੋਨੇ ਗਏ ਸੀ, ਠੀਕ ਹੈ।
ਹਰਪ੍ਰੀਤ ਸਿੰਘ, ਹਾਂਜੀ, ਕਿੰਗ ਸਾਹਿਬ ਵਾਲੇ ਵੀਰ, ਉਹ ਵੀ ਬੰਨ੍ਹ ਕੇ ਆਏ ਸੀ। ਹਾਂਜੀ ਹਾਂਜੀ, ਦੋਨੇ ਗਏ ਸੀ, ਟੀਮ ਸੀ ਸਾਡੀ। ਹਾਂਜੀ ਹਾਂਜੀ ਹਾਂਜੀ।
ਤੇ ਉੱਥੇ ਪੱਗ ਬੰਨ੍ਹ ਕੇ ਆਉਂਦੀਆਂ ਪੱਗਾਂ ਹੈ, ਕਿੰਨੀਆਂ ਪੱਗਾਂ ਬੰਨੀਆਂ ਇੱਕ ਦਿਨ ਦੇ ਵਿੱਚ?
ਉੱਥੇ ਤਕਰੀਬਨ ਡੇਢ ਸੌ ਪੱਗਾਂ ਸੀਗੀਆਂ ਬੰਨੀਆਂ ਇੱਕ ਦਿਨ ਦੇ ਵਿੱਚ।
ਅੱਛਾ।
ਜਿੱਦਾਂ ਕੋਈ ਸੀਨ ਹੁੰਦਾ ਉਹਦੇ ਵਿੱਚ ਕਰਾਊਡ ਕਾਫੀ ਹੋ ਜੇ ਤਾਂ ਕਰਾਊਡ ਦੇ ਪੱਗਾਂ ਬੰਨ੍ਹਣੀਆਂ ਹੁੰਦੀਆਂ, ਤਾਂ ਸੀਨ ਦੇ ਮੁਤਾਬਿਕ ਤਾਂ ਡੇਢ ਸੌ ਪੱਗਾਂ ਬੰਨੀਆਂ ਸੀ ਉਦੋਂ।
ਹਾਂ। ਹੂੰ। ਬਿਲਕੁਲ। ਤੇ ਇਹਦਾ ਟੈਟੂਆਂ ਦਾ ਵੀ ਕੰਮ ਹੈ, ਟੈਟੂ ਵੀ ਬਣਾਉਂਦੇ ਆ ਇਹ, ਹੈਂ?
ਹਾਂਜੀ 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 ਹਾਂਜੀ
ਤੇ ਜਦੋਂ ਉੱਥੇ ਗਏ ਸੀ, ਮਤਲਬ ਕਿ ਤੁਸੀਂ ਭਾਰਤ ਦਾ ਦੌਰਾ ਕੀਤਾ, ਉਦੋਂ ਰਸਤੇ 'ਚ ਵੀ ਟੈਟੂ ਵਗੈਰਾ ਬਣਾਉਂਦੇ ਰਹੇ ਤੁਸੀਂ ਲੋਕਾਂ ਦੇ?
ਹਾਂਜੀ। ਨਹੀਂ, ਸਾਡਾ ਜਿਹੜਾ ਪਲਾਨ ਸੀਗਾ, ਅਸੀਂ ਦੱਸ ਕੇ ਗਏ ਸੀ ਇੱਥੋਂ ਕਿ ਅਸੀਂ ਟੈਟੂ ਕਰਕੇ ਆਪਦਾ ਅੱਗੇ ਗੁਜ਼ਾਰਾ ਚਲਾਵਾਂਗੇ, ਪਰ ਸਾਨੂੰ ਨੌਲੇਜ ਨਹੀਂ ਸੀਗੀ ਇਹਦੀ Cycle ਬਾਰੇ ਜਾਂ ਲਗੇਜ ਬਾਰੇ ਕਿ ਕਿੰਨਾ ਕੈਰੀ ਕਰਨਾ ਚਾਹੀਦਾ ਸਫ਼ਰ 'ਤੇ।
ਹਾਂ। ਹੂੰ।
ਅਤੇ ਤਕਰੀਬਨ ਭਾਦਸੋਂ ਜਾਂਦੇ ਜਾਂਦੇ ਫਤਿਹਗੜ੍ਹ ਸਾਹਿਬ ਸਾਨੂੰ ਅਹਿਸਾਸ ਹੋ ਗਿਆ ਕਿ ਲਗੇਜ ਬਹੁਤ ਚੱਕ ਲਿਆ ਸੀ।
ਹਾਂ,
ਅਤੇ ਹਾਂਜੀ, ਇੱਕ ਤਾਂ ਮੀਂਹ ਪੈ ਗਿਆ ਸੀ ਉਦੋਂ, ਬਾਰਿਸ਼ ਤਿੰਨ ਚਾਰ ਦਿਨ ਲੱਗੀ ਰਹੀ, ਅਤੇ ਸਮਾਨ ਵੈਸੇ ਵੀ ਜ਼ਿਆਦਾ ਸੀ ਅਤੇ ਉਹ ਭਿੱਜ ਵੀ ਗਿਆ, ਸਗੋਂ ਦੁੱਗਣਾ ਵੇਟ ਹੋ ਗਿਆ।
ਸਾਹ ਸੂਹ ਚੜ੍ਹਨ ਲੱਗ ਗਏ ਸੀ। ਹਾਂ।
ਅਤੇ ਫਤਿਹਗੜ੍ਹ ਸਾਹਿਬ ਜਾਂਦੇ ਜਾਂਦੇ ਤਾਂ ਬਹੁਤ ਬੁਰਾ ਹਾਲ ਹੋ ਗਿਆ ਸੀ।
ਹਾਂ।
ਫਿਰ ਅਸੀਂ ਜਾ ਕੇ ਭਾਦਸੋਂ ਸਾਰਾ ਜਿਹੜਾ ਵੇਟ ਆ ਉਹ ਲਾਹਿਆ ਆਪਦੇ ਦੋਸਤ ਕੋਲੇ, ਅਤੇ ਜਿੰਨੀ ਲੋੜ ਸੀ ਉਨਾ ਲੈ ਕੇ ਗਏ।
ਹੂੰ। ਹੂੰ।
ਹਾਂਜੀ ਹਾਂਜੀ
ਸੋ ਬਿਲਕੁਲ, ਇੱਕ ਤਾਂ ਜੀ ਇਹ ਹੋ ਗਿਆ Cycle, Cycle ਦੇ ਪਿੱਛੇ ਟ੍ਰੇਲਰ ਲਾ ਤਾ।
ਹਾਂਜੀ।
ਇੱਕ ਆ ਜੀ ਆ Cycle ਹੀ ਜੀ ਛੋਟੀ ਜੀ, ਇਹ ਬੱਚਾ ਹੀ ਆ ਇਹਦਾ ਵਿਚਾਰਾ, ਤੇ ਇਹ ਕਿਵੇਂ ਫਿਰ ਬਣਾਇਆ?
ਇਹ ਆ ਜੀ ਮੈਂ ਸੋਚਿਆ ਸੀਗਾ ਜਿੱਦਾਂ ਛੋਟੇ ਸਫ਼ਰ ਕਰਨੇ ਹੁੰਦੇ ਆ ਅਸੀਂ, ਜਿਵੇਂ ਫਰਜ਼ ਕਰੋ ਮੈਂ ਜੈਪੁਰ ਜਾਣਾ ਘੁੰਮਣ, ਅਤੇ ਉੱਥੇ ਇਹਨੂੰ ਮੈਂ ਫੋਲਡ ਕਰਕੇ ਲੈ ਕੇ ਜਾ ਸਕਦਾ।
ਹਾਂ। ਹੂੰ।
ਇਹ ਦੋ ਤਿੰਨ ਜਗ੍ਹਾ ਤੋਂ ਫੋਲਡ ਹੋ ਜਾਂਦੀ ਹੈ ਜੀ।
ਅੱਛਾ,
ਇੱਕ ਤਾਂ ਫਰੇਮ ਫੋਲਡ ਹੋ ਜਾਂਦਾ ਇਹਦਾ ਇੱਥੋਂ, ਇਹ ਕਬਜ਼ਾ ਵੈਲਡ ਕੀਤਾ ਹੋਇਆ ਮੈਂ, ਇੱਧਰ ਨਟ ਬੋਲਟ ਕੀਤਾ ਹੋਇਆ ਇਹਨੂੰ, ਨਟ ਢਿੱਲਾ ਕਰਕੇ ਇੱਕ ਤਾਂ ਇਸ ਪਾਸੇ ਨੂੰ ਫੋਲਡ ਹੋ ਜਾਂਦੀ ਆ, ਇੱਕ ਆ ਇੱਥੋਂ ਨਟ ਖੋਲ੍ਹ ਕੇ ਆ ਇਹਦਾ ਹੈਂਡਲ ਵੀ ਫੋਲਡ ਹੋ ਜਾਂਦਾ ਅਤੇ ਸੀਟ ਵੀ ਜਮਾਂ ਥੱਲੇ ਚਲੇ ਜਾਂਦੀ ਹੈ ਇਹਦੀ।
ਠੀਕ ਹੈ। ਹੂੰ। ਹੂੰ।
ਤਾਂ
ਲਓ ਕਰਕੇ ਦਿਖਾ ਦਿਓ ਫਿਰ ਇੱਕ ਵਾਰ ਮਾੜਾ ਜਿਹਾ।
ਇੱਕ ਮਿੰਟ ਜੀ, ਹੁਣੇ ਕਰ ਦਿੰਦੇ ਹਾਂ ਜੀ।
ਤੇ ਇਹ ਫੋਲਡ ਵਾਲਾ ਤੇ ਬਾਈ ਜੀ ਚੱਲਿਆ ਆਪਾਂ ਤੋਂ ਇਹ ਵੀ ਨਹੀਂ ਹੈ, ਕਿਉਂਕਿ ਇਹ ਜਦੋਂ ਚਲਾਉਂਦੇ ਆ ਇਹਦਾ ਪਿਛਲਾ ਪਾਸਾ ਇੱਧਰ ਨੂੰ ਹੋ ਜਾਂਦਾ, ਮੂਹਰਲਾ ਪਰਲੇ ਪਾਸੇ ਨੂੰ, ਕਿਉਂਕਿ ਬੈਲੈਂਸ ਨਹੀਂ ਬਣਾਉਣਾ ਆ ਰਿਹਾ ਜੀ ਮੈਨੂੰ।
ਹਾਂਜੀ ਹਾਂਜੀ, ਛੋਟਾ ਹੋਣ ਕਰਕੇ ਜੀ।
ਤੇ ਇਹ ਗਿੰਦਾ ਦਾ ਬਹੁਤ ਵਧੀਆ ਚਲਾਉਂਦਾ ਇਹਨੂੰ, ਤੇ ਨਾਲ ਇਹ ਲਗਾਏ ਹੋਏ ਆ ਪੂਰੇ ਹੈ ਲੁੱਕ ਦੇਣ ਨੂੰ।
ਲਓ ਜੀ। ਹਾਂਜੀ, ਇੱਦਾਂ ਫੋਲਡ ਹੋ ਜਾਂਦਾ। ਇਹ ਵੀ ਫੋਲਡ ਹੋ ਕੇ ਹੋਰ ਛੋਟਾ ਹੋ ਸਕਦਾ ਜੀ, ਪਰ ਹਾਲੇ ਇੰਨਾ ਕੁ।
ਲਓ। ਅੱਛਾ।
ਅਤੇ ਇਹਦਾ ਇੱਕ ਹੋਰ ਫਾਇਦਾ ਕਿ ਲਾਈਟ weight ਆ ਇਹ,
ਹਾਂ।
ਇਹਨੂੰ ਕੈਰੀ ਕਰਨਾ ਸੌਖਾ ਜੀ, ਅਤੇ ਛੋਟਾ ਹੋਣ ਕਰਕੇ ਕਿਤੇ ਬੱਸ ਟ੍ਰੇਨ 'ਚ ਲਿਜਾਣ 'ਚ ਸੌਖਾ। ਨਹੀਂ ਤਾਂ ਟ੍ਰੇਨ 'ਚ Cycle ਵੱਡੇ ਜਾਂਦੇ ਨਹੀਂ ਹੈਗੇ, ਜਾਂ ਤਾਂ ਅਲੱਗ ਟਿਕਟ ਖਰੀਦਣੀ ਪੈਂਦੀ ਆ ਸਾਨੂੰ, ਜਾਂ ਉਹਨੂੰ ਜਿਹੜਾ ਲਗੇਜ ਵਾਲਾ ਉਹਨਾਂ ਦਾ ਡੱਬਾ ਹੁੰਦਾ ਉਹਦੇ ਵਿੱਚ ਲਿਜਾਣੇ ਪੈਂਦੇ, ਅਤੇ ਉੱਥੇ Cycle ਦੀ ਕੇਅਰ ਨਹੀਂ ਹੁੰਦੀ।
ਹੂੰ ਹੂੰ
ਇਸ ਕਰਕੇ ਮੈਂ ਛੋਟਾ ਜਿਹਾ ਹੀ ਬਣਾ ਲਿਆ ਸੀ ਕਿ ਬੈਗ ਦੇ ਵਿੱਚ ਫਿੱਟ ਆ ਜੇ ਅਤੇ ਕਿਸੇ ਨੂੰ ਪਤਾ ਵੀ ਨਾ ਲੱਗੇ ਕਿ Cycle ਚੱਕਿਆ ਹੋਇਆ।
ਹੂੰ ਹੂੰ ਹੁਣ ਤਾਂ ਡੈਕ ਦੀ ਉਹ ਕਮੀ ਆ, ਮਤਲਬ ਕਿ ਉਹ ਉਹ ਤਾਂ ਆਪਣੀ ਜਿਹੜੀ ਹੈਗੀ ਪੂਰਾ ਟਰੱਕ ਵਾਲੀ ਫੀਲਿੰਗ ਦੇ ਰਿਹਾ।
ਨਹੀਂ, ਛੋਟਾ ਸਪੀਕਰ ਹੈਗਾ, ਲਾ ਲਈਦਾ ਜਦੋਂ ਜਾਈਦਾ।
ਅੱਛਾ।
ਹਾਂਜੀ ਹਾਂਜੀ।
ਹਾਂ, ਤੇ ਹੋਲਡਰ ਵੀ ਲਾਇਆ ਹੋਇਆ ਨਾਲ ਹੈ ਨਾ ਮੋਬਾਈਲ ਵਾਲਾ।
ਮੋਬਾਈਲ ਹੋਲਡਰ ਆ, ਸ਼ੀਸ਼ੇ ਲਾਏ ਹੋਏ ਨੇ ਜੀ।
ਤੇ ਗੇਅਰ ਵੀ ਆਪ ਹੀ ਅਰੇਂਜ ਕੀਤੇ ਆ ਇਹ?
ਹਾਂਜੀ, ਇਹ ਮੈਂ ਪਰਸੋਂ ਹੀ ਫਿੱਟ ਕੀਤੇ ਸੀਗੇ। ਉਹ ਮੇਰੇ ਕੋਲ ਇੱਕ Cycle ਪੁਰਾਣਾ ਖੜਾ ਸੀ ਗੇਅਰਾਂ ਵਾਲਾ।
ਕੰਮ ਕਰਦੇ ਆ?
ਹਾਂਜੀ ਹਾਂਜੀ, ਪੂਰੇ ਕੰਮ ਕਰਦੇ। ਹਾਲੇ ਜਿਹੜੇ ਉੱਤੇ ਵਾਲੇ ਆ ਇਹਨਾਂ ਦੇ ਸ਼ਿਫਟਰ ਲੱਗਣੇ ਆ, ਜਿੱਦਾਂ ਤਿੰਨ ਬਾਈ ਸੱਤ ਦਾ ਇਹ, ਤਿੰਨ ਗੇਅਰ ਉੱਤੇ ਆ, ਸੱਤ ਗੇਅਰ ਥੱਲੇ ਆ।
ਅੱਛਾ। ਹਾਂ
ਜਿਹੜੇ ਸੱਤ ਗੇਅਰ ਆ ਉਹ ਕੰਮ ਕਰਦੇ ਆ, ਇਹਦੇ ਉੱਤੇ ਸ਼ਿਫਟਰ ਲੱਗਣਾ। ਸਾਰਾ ਸੈਟਅਪ ਲੱਗਿਆ ਹੋਇਆ, ਜਿੱਦਾਂ ਆਹ ਸ਼ਿਫਟਰ ਲੱਗਿਆ ਹੋਇਆ ਗੇਅਰ ਉੱਪਰ ਥੱਲੇ ਕਰਨ ਵਾਲਾ, ਬਸ ਉਹ ਲੱਗ ਗਿਆ ਤਾਂ ਇਹ ਵੀ ਗੇਅਰ ਕੰਮ ਕਰਨ ਲੱਗ ਜਾਣੇ ਆ।
ਹਾਂ।
ਪਰ ਚਲਾਈ ਹਾਲੇ ਵੀ ਇਹਦੀ ਪੂਰੀ ਹੈ ਜੀ, ਇਹ ਇੱਕ ਗੇਅਰ 'ਤੇ ਵੀ।
ਹੂੰ। ਅੱਛਾ।
ਹਾਂਜੀ ਹਾਂਜੀ ਹਾਂਜੀ।